ਪੂਰੇ ਨਰੋਏ ਤੇ ਫਿਕਸ ਲੇਵੇ ਵਾਲੀ ਆ।
ਠੰਡੀ ਸੀਲ ਆ ਬਾਈ, ਕੋਈ ਐ ਨਹੀਂ ਕਿ ਮਰਜ਼ੀ ਕੋਈ ਉਹ ਕਰੀ ਜਾਵੇ।
ਠੀਕ ਆ। ਹਰਜਿੰਦਰ ਬਾਈ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਬਾਈ ਦੂਜੇ ਸੂਏ ਸੂਣਾ ਆਪਣੇ ਕੋਲੇ ਇਹਨੇ।
ਹਾਂ।
ਤੇ ਪਹਿਲੇ ਸੂਏ 12 ਲੀਟਰ ਦੁੱਧ ਕੱਢਿਆ ਆਪਣੇ ਕੋਲੇ।
ਪਹਿਲੇ ਸੂਏ?
ਪਹਿਲੇ ਸੂਏ।
ਹਾਂਜੀ ਬਾਈ ਜੀ, Ronak-Dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਰਾਏਖਾਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਮੌੜ ਮੰਡੀ। ਬਾਈ ਹਰਜਿੰਦਰ ਦੇ ਘਰੋਂ ਦੋਸਤੋ ਵੀਡੀਓ ਆ, ਬਿਲਕੁਲ ਇੱਕ ਘਰੇਲੂ ਘਰ ਚੋਂ ਬਾਈ ਜੀ। ਬਾਈ ਨੇ ਆਹ ਜਮਾ ਘਰ ਦੀ ਪਾਲੀ ਹੋਈ ਇੱਕ ਝੋਟੀ ਸੇਲ ਕਰਨੀ ਆ। ਆਪ ਤਾਂ ਦੋਸਤੋ ਇਹ ਬਾਈ ਕਹਿੰਦਾ ਜਿਹੜੀ ਝੋਟੀ ਆ M51 ਦੇ ਸੀਮਨ ਦੀ ਦੋਸਤੋ ਇਹ ਆਪ ਆ। ਗੱਭਣ ਆ ਕਿਹੜੀ ਬਾਈ ਇਹ? CIRB?
CIRB 5310 ਬਾਈ।
CIRB 5310 ਤੋਂ। ਡਾਕਟਰ ਦੋਸਤੋ ਜੱਗੀ ਆ, ਉਹਦੇ ਪਿੰਡ ਚੋਂ ਵੀਡੀਓ ਆ, ਉਸੇ ਨੇ ਮੰਨ ਕੇ ਇਹ ਇਹਦੇ ਟੀਕਾ ਭਰਿਆ ਹੋਇਆ ਹਨਾ?
ਹਾਂ ਹਾਂ ਬਾਈ।
CIRB ਦਾ। ਇਹ ਵੀ ਜਿਹੜੀ ਮੰਨ ਕੇ ਉਸੇ ਨੇ AI ਕਰੀ ਸੀ ਉਹ ਹਨਾ, M51 ਦੀ ਹਨਾ ਵੀਰੇ? ਠੀਕ ਆ, ਠੀਕ ਆ। ਹਰਜਿੰਦਰ ਬਾਈ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਬਾਈ ਦੂਜੇ ਸੂਏ ਸੂਣਾ ਆਪਣੇ ਕੋਲੇ ਇਹਨੇ।
ਹਾਂ।
ਤੇ ਪਹਿਲੇ ਸੂਏ 12 ਲੀਟਰ ਦੁੱਧ ਕੱਢਿਆ ਆਪਣੇ ਕੋਲੇ।
ਪਹਿਲੇ ਸੂਏ?
ਪਹਿਲੇ ਸੂਏ ਸੂਏ।
ਠੀਕ ਆ।
ਦੂਜੇ ਸੂਏ ਸੂਣਾ ਹੁਣ ਆਪਣੇ ਕੋਲੇ।
ਦੂਜਾ ਸੂਆ ਇਹਨੇ ਸੂਣਾ ਦੋਸਤੋ। ਪਹਿਲੇ ਸੂਏ ਬਾਈ ਕਹਿੰਦਾ ਇਹਨੇ 12 ਲੀਟਰ ਦੁੱਧ ਦਿੱਤਾ। ਕਰਮਾਂ ਵਾਲੀ ਜਮਾ ਐ ਕਾਸਮੇ ਜਿਹੇ ਲੇਵੇ ਦੀ ਆ, ਕੋਈ ਢਿੱਲੇਪਨ ਵਾਲਾ ਨਹੀਂ ਆ। ਨੱਪੀਂ ਬਾਈ ਲੇਵਾ ਦੇ। ਹਾਂ, ਪੂਰੇ ਨਰੋਏ ਤੇ ਫਿਕਸ ਲੇਵੇ ਵਾਲੀ ਆ।
ਠੰਡੀ ਸੀਲ ਆ ਬਾਈ, ਕੋਈ ਐ ਨਹੀਂ ਕਿ ਮਰਜ਼ੀ ਕੋਈ ਉਹ ਕਰੀ ਜਾਵੇ।
ਠੀਕ ਆ, ਚੋਣ ਚੂਣ ਨੂੰ ਵੀ ਘਰੇ ਮਾਤਾ ਵਰਗੀਆਂ ਹੀ ਚੋਣ ਤੁਹਾਡੇ ਤਾਂ।
ਹਾਂ,
ਠੀਕ ਆ। ਤੇ ਪਹਿਲਣ ਨੇ ਦੁੱਧ ਕਿੰਨਾ ਸੀ?
ਪਹਿਲੇ ਸੂਏ 12 ਲੀਟਰ ਦੁੱਧ ਕੱਢਿਆ ਆਪਣੇ ਕੋਲੇ।
12 ਲੀਟਰ ਦੇ ਘਰਾਂ 'ਚ। ਗੱਭਣ ਦੋਸਤੋ ਇਹ CIRB 5310 ਤੋਂ ਆ ਗਈ, ਆਪ M51 ਦੀ ਆ।
5310।
ਨੰਬਰ ਕਿੰਨਾ ਹਰਜਿੰਦਰ ਬਾਈ ਤੇਰਾ?
81467 ਬਾਈ, 01103।
ਠੀਕ ਆ। ਪਿੰਡ ਦੋਸਤੋ ਰਾਏਖਾਨਾ, ਬਾਕੀ ਖੋਲ ਕੇ ਤੁਹਾਨੂੰ ਮੈਂ ਤੋਰ ਕੇ ਦਿਖਾਉਣਾ ਝੋਟੀ। ਵਧੀਆ ਸੋਹਣੇ ਟਾਇਟ ਸੋਹਣੇ ਲੇਵੇ ਦੀ ਆ ਦੋਸਤੋ, ਚਵਾਈ ਵਾਲੇ ਵਧੀਆ ਥਣ ਲੱਗੇ ਆ। ਖੋਲ ਹਰਜਿੰਦਰ ਬਾਈ, ਵਿਹੜੇ 'ਚ ਗੇੜੇ ਦਵਾ ਦਈਏ। ਬਾਕੀ ਭਾਅ ਕੀ ਰੱਖਦਾ ਬਾਈ, ਉਹ ਆਪਾਂ ਦੋਸਤੋ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਰਾਏਖਾਨਾ ਪਿੰਡ ਆ ਵੀਰੇ, ਮੈਸਰਖਾਨਾ, ਧੰਨ ਸਿੰਘ ਖਾਨਾ, ਇਹਨਾਂ ਦੇ ਨਾਲ ਨਾਲ ਜੇ ਪਿੰਡ ਰਹਿ ਗਏ ਇੱਧਰ। ਤੇ ਬਾਕੀ ਤੁਸੀਂ ਝੋਟੀ ਚੈੱਕ ਕਰੋ। ਆਹ ਕਰੋ ਦੋਸਤੋ ਕਰਮ ਵਾਲੀ ਦਾ ਹਵਾਨਾ ਚੈੱਕ, ਚੰਗੇ ਕੱਦ ਚ ਆ। ਤੇ ਸੂਣ ਦੇ ਅੱਜ ਤਕਰੀਬਨ ਕਿੰਨੀ ਤਰੀਕ ਨੂੰ ਦਿਨ ਪੂਰੇ
10 ਤਰੀਕ ਨੂੰ ਦਿਨ ਪੂਰੇ ਹੋਣੇ ਆ ਬਾਈ।
10 ਜਨਵਰੀ ਨੂੰ।
ਹਾਂ, 10 ਜਨਵਰੀ ਨੂੰ 8 ਦਿਨ ਰਹਿ ਗਏ ਆਪਣੇ ਕੋਲ ਇਹਦੇ।
ਠੀਕ ਆ, 2 ਜਨਵਰੀ ਦੀ ਦੋਸਤੋ ਵੀਡੀਓ ਆ 2026 ਦੀ। ਲੈ ਕਰੋ ਝੋਟੀ ਚੈੱਕ। ਬਾਕੀ ਬੰਨ੍ਹ ਲਾ ਬਾਈ, ਕੋਈ ਨਾ, ਆਪਾਂ ਮੁੱਲ ਬਾੜੀ ਵੀਡੀਓ ਦੇ ਵਿੱਚ ਕਰਦੇ ਆਂ ਗੱਲਬਾਤ। ਆਹ ਦੇਖੋ ਵੀਰੇ, ਬਟਨਾਂ ਵਾਲਾ ਜਿਹੜਾ ਕਹਿੰਦੇ ਆ ਨਾ ਭਰਾ, ਬਟਨ ਵਾਲਾ ਲੇਵਾ, ਆਹ ਦੇਖ ਲਓ ਬਾਈ ਝੋਟੀ ਦੇ, ਇਹ ਆ ਬਟਨਾਂ ਵਾਲੀ। ਕੱਦ ਕਾਠ ਦੀ ਚੰਗੀ ਆ। ਭਾਅ ਕੀ ਰਹੂਗਾ ਹਰਜਿੰਦਰ ਬਾਈ ਇਹਦਾ?
ਭਾਅ ਬਾਈ ਇਹਦਾ 1.70 ਕਰਦੇ ਆਪਾਂ।
1 ਲੱਖ ਤੇ 70 ਹਜ਼ਾਰ ਠੀਕ ਆ, ਨੰਬਰ ਬਾਈ ਦਾ ਦੋਸਤੋ ਹੇਠਾਂ ਚੱਲੀ ਜਾਂਦਾ, ਜਮਾ ਬਿਲਕੁਲ ਇੱਕ ਘਰੇਲੂ ਜੇ ਘਰ ਚ ਆ।
ਹਾਂ, 1,70,000 ਭਾਅ ਇਹਦਾ ਬਾਈ।
ਸੋ ਜਿਹੜੇ ਵੀ ਭਰਾ ਨੂੰ ਪਸੰਦ ਆਉਂਦੀ ਆ, 1.70 ਡਿਮਾਂਡ ਆ, ਮੌਕੇ ਤੇ ਮਾੜਾ ਮੋਟਾ ਮਾਰਜਨ ਹੋ ਜੂ।
ਹਾਂ ਹਾਂ ਬਾਈ, ਉਹ ਆਪਾਂ ਕਰ ਦਾਂਗੇ ਹਿਸਾਬ।
ਠੀਕ ਆ, ਠੀਕ ਆ, ਮੌਕੇ ਤੇ ਬਾਈ ਕਹਿੰਦਾ ਉਹੋ ਜਿਹਾ ਹੋ ਜਾਊਗਾ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।